ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ Navdeep lifestyle ਚੈਨਲ ਤੇ ਸਵਾਗਤ ਹੈ ਜੀ। ਅੱਜ ਦਿਨ ਹੈ ਸ਼ੁੱਕਰਵਾਰ ਦਾ ਤੇ 15 ਅਗਸਤ, ਬੱਚਿਆਂ ਨੂੰ ਅੱਜ ਛੁੱਟੀ ਹੈ ਤੇ ਰੋਟੀ ਪਾਣੀ ਆਪਾਂ ਬੱਚਿਆਂ ਨੂੰ ਖਵਾ ਦਿੱਤਾ ਹੈ। ਆਪਾਂ ਲੱਗੇ ਹਾਂ ਅਖਬਾਰਾਂ ਵਿਛਾਉਣ ਵਾਸਤੇ। ਸ਼ੀਸ਼ੇ ਦੀ ਨਾ ਅਖਬਾਰਾਂ ਤੇਲ ਨਾਲ ਖਰਾਬ ਹੋ ਜਾਂਦੀਆਂ। ਇਹ ਨੀਚੇ ਵਾਲੇ ਤਾਂ ਆਪਾਂ ਕਰਦੇ ਹਾਂ ਚੇਂਜ, ਬਾਕੀ ਕਰਦੇ ਹਾਂ। ਅੱਜ ਛੁੱਟੀ ਸੀ, ਬੱਚੇ ਵੀ ਲੇਟ ਉੱਠੇ, ਰੋਟੀ ਪਾਣੀ ਖਾ ਕੇ ਵਿਹਲੇ ਹੋ ਗਏ। ਕੱਪੜੇ ਪਾਏ ਆਪਾਂ ਮਸ਼ੀਨ 'ਚ ਬਾਹਰ ਤੇ ਇਹ ਕਰਦੇ ਆ ਜੀ। ਤੇ ਤੇਲ ਤੂਲ ਵਾਲੀਆਂ ਸ਼ੀਸ਼ੀਆਂ ਰੱਖ ਦਿੰਦੇ ਨਾ ਬੱਚੇ, ਤੇ ਇੱਕ ਅਖਬਾਰਾਂ ਸਿੱਲੀਆਂ ਹੀ ਹੋ ਜਾਂਦੀਆਂ। ਚਲੋ ਜੀ। ਬਸ। ਮਾੜੀ ਜਿਹੀ ਬਣਾਈ ਜ਼ਿਆਦਾ। ਕੱਪੜੇ ਆਪਣੇ ਧੋਏ ਗਏ ਸੀ, ਭਾਈ ਆ ਗਿਆ ਕੰਮ ਵਾਲਾ। ਚਲੋ ਜੀ, ਆਪਾਂ ਧੋਏ ਸੀ ਮਸ਼ੀਨ 'ਚ ਕੱਪੜੇ ਤੇ ਹੰਘਾਲ ਕੇ ਪਾਉਂਦੇ ਸੁੱਕਣੇ। ਅੱਜ ਧੁੱਪ ਕਾਫੀ ਜ਼ਿਆਦਾ ਚੜ੍ਹ ਗਈ। ਕੱਲ੍ਹ ਧੋਏ ਨਹੀਂ ਸੀ, ਕੱਲ੍ਹ ਕਣੀਆਂ ਲੱਗੀਆਂ ਸੀ ਤੇ ਅੱਜ ਧੋਨੇ ਆ। ਇਹਨੂੰ ਬੈਗ ਖਾਲੀ ਕਰਕੇ ਦੇ ਦਿਓ ਆਪਣੇ। ਆਪਾਂ ਨੇ ਸਾਫ ਸਫਾਈ ਕਰ ਲਈ ਕਮਰੇ ਦੀ, ਖਲਾਰਾ ਚੱਕ ਕੇ ਤੇ ਚਾਦਰਾਂ ਚੁਦਰਾਂ ਵਿਛਾ ਲਈਆਂ। ਇੱਧਰ ਝਾੜੂ ਲਾ ਰਹੀ ਹੈ ਜੀ ਕਿਰਨ। ਅੱਜ ਕਿਰਨ ਦੀ ਵਾਰੀ ਝਾੜੂ ਲਾਉਣ ਦੀ, ਛੁੱਟੀ ਹੈ। ਤੇ ਉਹ ਕਿੱਥੇ? ਇਹ ਨਹੀਂ ਕੋਈ ਕੰਮ ਕਰਦੀ, ਇਹ ਬੈਠੀ ਹੈ ਇੱਥੇ ਆਰਾਮ ਨਾਲ। ਬਸ ਇਹਨੇ ਏਦਾਂ ਹੀ ਬੈਠੇ ਟੀਵੀ ਦੇਖਦੇ ਰਹਿਣਾ ਜਾਂ ਮੈਡਮ ਬਣੇ ਰਹਿਣਾ। ਟੀਵੀ ਚੱਲ ਰਿਹਾ। ਅਬੂ, ਤੂੰ ਕੰਮ ਨਹੀਂ ਕਰਦੀ ਕੋਈ?
ਬਾਹਰ ਆਪਾਂ ਨੇ ਕੱਪੜੇ ਕੁੱਪੜੇ ਧੋ ਲਏ ਸਾਰੇ। ਹਾਂ, ਧੁੱਪ ਦੇਖੋ ਕਿੰਨੀ ਚੜ੍ਹੀ ਅੱਜ। ਇਹ ਮੁੰਜੀ ਵੀ ਸੁੱਕਣੇ ਪਾਈ ਤੇ ਇਧਰੋਂ ਬੱਦਲ ਜਿਹਾ ਵੀ ਲੱਗਦਾ ਆ ਗਿਆ ਜਿੱਦਾਂ ਚੜ੍ਹ ਕੇ ਨਾ। ਕੱਪੜੇ ਕੁੱਪੜੇ ਆਪਾਂ ਧੋ ਲਏ ਨੇ, ਬਸ ਥੋੜ੍ਹੇ ਬੱਚੇ ਨਹਾਣਗੇ ਹੁਣ, ਉਤਾਰਨਗੇ, ਫਿਰ ਧੋ ਕੇ ਫਿਰ ਮਸ਼ੀਨ ਖਾਲੀ ਕਰਕੇ ਧੋ ਕੇ ਆਂਦੇ ਆ। ਬਾਕੀ ਆਪਾਂ ਲੱਗੇ ਸੀ ਰਸੋਈ 'ਚ, ਥੋੜ੍ਹੇ ਜਿਹੇ ਭਾਂਡੇ ਰਹਿ ਗਏ ਨੇ, ਕੁਛ ਮਾਂਜ ਲਏ ਨੇ। ਤੇ ਇੱਧਰ ਦੁੱਧ ਗਰਮ ਧਰਿਆ ਸੀ। ਇਹ ਮੰਗਾਏ ਜੀ ਅੱਜ ਆਪਾਂ ਮੈਦਾ। ਅੱਜ ਤੇ ਕੱਪੜੇ ਕਾਫੀ ਹੋਏ ਪਏ ਸੀ ਧੋਣ ਵਾਲੇ, ਤੇ ਕੱਪੜੇ ਕੁੱਪੜੇ ਧੋ ਕੇ ਸੰਭਾਲ ਲੈਂਦੇ। ਬੱਚਿਆਂ ਦੇ ਬੈਗ ਧੋਏ ਸੀ ਨਾਲੇ, ਤੇ ਛੁੱਟੀ ਸੀ ਅੱਜ ਤੇ ਖਲਾਰਾ ਜ਼ਿਆਦਾ ਲੱਗ ਰਿਹਾ ਸੀ ਕੁਛ। ਫਿਰ ਮੈਂ ਕੱਲ੍ਹ ਨੂੰ ਆਪਾਂ ਸੇਵੀਆਂ ਵੱਟਾਂਗੇ, ਅੱਜ ਨਹੀਂ ਵੱਟਦੇ। ਅੱਜ ਟਾਈਮ 11, 11:30 ਦਾ ਟਾਈਮ ਤਾਂ ਹੋ ਗਿਆ ਕੰਮ ਕਰਦੇ ਕਰਦੇ ਅੱਜ। ਪੋਚਾ ਲਾ ਲਈਏ, ਲਾ ਕੇ ਪੋਚਾ ਫੇਰ ਵੀ ਆਪਾਂ ਬੱਚਿਆਂ ਪੋਚਾ ਨਹੀਂ ਲਾਇਆ। ਬੰਦ ਕਰ। ਲਓ ਜੀ, ਇੱਥੇ ਆਪਾਂ ਬਣਾ ਰਹੇ ਸੀ, ਕੱਟ ਰਹੇ ਸੀ ਤੜਕਾ ਸ਼ਾਮ ਦੀ ਸਬਜ਼ੀ ਦਾ। ਤੇ ਬਾਬਾ ਚੱਲ ਰਿਹਾ, ਰਹਿਰਾਸ ਸਾਹਿਬ ਦਾ ਕੀਰਤਨ ਚੱਲ ਰਿਹਾ ਜੀ। ਤੇ ਆਪਾਂ ਬਣਾਉਂਦੇ ਹਾਂ ਕੋਈ ਸਬਜ਼ੀ ਭਾਜੀ। ਲਓ ਜੀ, ਆਪਾਂ ਅਦਰਕ ਤੇ ਪਿਆਜ਼, ਲਸਣ ਵਗੈਰਾ ਅਲੱਗ ਕੱਟ ਲਿਆ ਸੀ ਕੌਲੀ 'ਚ ਤੇ ਧੋ ਕੇ ਰੱਖਦੇ ਹਾਂ ਤੇ ਫਿਰ ਇਹਨੂੰ ਗ੍ਰਾਈਂਡ ਕਰਦੇ ਹਾਂ ਤੇ ਕਰਕੇ ਲਾਉਂਦੇ ਹਾਂ ਜੀ ਸਬਜ਼ੀ ਨੂੰ ਤੜਕਾ। ਜੀ ਆਪਾਂ ਇੱਧਰ ਕੱਟਿਆ ਤੜਕਾ, ਇਹ ਹਰੀ ਮਿਰਚ ਤੇ ਲਸਣ ਤੇ ਅਦਰਕ, ਪਿਆਜ਼ ਤੇ ਤੇਲ ਆਪਾਂ ਕੁੱਕਰ 'ਚ ਪਾ ਕੇ ਧਰ ਦਿੱਤਾ। ਤੇ ਆਪਾਂ ਤੜਕਾ ਗ੍ਰਾਈਂਡ ਕਰਦੇ ਹਾਂ, ਲਾਉਂਦੇ ਤੜਕਾ ਸਬਜ਼ੀ ਨੂੰ। ਤੇ ਸਬਜ਼ੀ ਬਣਾ ਕੇ ਫਿਰ ਲਓ ਜੀ, ਪਹਿਲਾਂ ਹਰੀਆਂ ਮਿਰਚਾਂ ਤੇ ਲਸਣ ਕਰ ਲਈਏ, ਉਸ ਤੋਂ ਫਿਰ ਪਿਆਜ਼ ਕਰਾਂਗੇ, ਪਾ ਦਾਂਗੇ ਪਹਿਲਾਂ, ਥੋੜ੍ਹਾ ਸੇਕ ਲੱਗ ਜੇਗਾ। ਥੋੜ੍ਹੇ ਆਪਾਂ ਖੜੇ ਮਸਾਲੇ ਪਾਵਾਂਗੇ, ਪਾ ਕੇ ਤੇ ਇਹਨੂੰ ਪਾਉਂਦੇ ਹਾਂ ਵਿੱਚ ਇਹਦੇ ਕੁੱਕਰ 'ਚ ਤੇ ਫਿਰ ਕੋਲ ਕਰਦੇ ਹਾਂ ਪਿਆਜ਼ ਗ੍ਰੈਂਡ। ਕੱਲ੍ਹ ਇੱਕ ਸ਼ਾਇਦ ਭੈਣ ਸੀਗੀ, ਉਹਨੇ ਕਮੈਂਟ ਕੀਤਾ ਸੀ ਵੀ ਮੈਂ ਤੁਹਾਡੇ ਸਬਸਕ੍ਰਾਈਬ ਕਰਤਾ ਚੈਨਲ ਨੂੰ ਤੇ ਤੁਸੀਂ ਵੀ ਕਰੋ, ਹੁਣ ਤੁਹਾਡੀ ਵਾਰੀ। ਕੋਈ ਗੱਲ ਨਹੀਂ, ਜੇ ਉਹ ਮੇਰਾ ਵਲੋਗ ਦੇਖਦੇ ਹੋਣਗੇ ਤੇ ਮੈਂ ਉਹਨਾਂ ਨੂੰ ਕਹਿਣਾ ਚਾਹਾਂਗੀ ਵੀ ਮੈਂ ਉਹਨਾਂ ਦਾ ਚੈਨਲ ਸੀ ਜਿਹੜਾ ਸਬਸਕ੍ਰਾਈਬ ਕਰ ਦਿੱਤਾ ਸੀ। ਤੇ ਮੈਨੂੰ ਬਹੁਤ ਹਾਸੀ ਆਈ ਦੇਖ ਕੇ ਵੀ ਪਹਿਲਾਂ ਉਹਨਾਂ ਨੇ ਸਬਸਕ੍ਰਾਈਬ ਕੀਤਾ, ਫਿਰ ਸਾਨੂੰ ਨਾਲ ਹੀ ਕਮੈਂਟ ਕਰ ਦਿੱਤਾ ਵੀ ਤੁਸੀਂ ਸਾਡਾ ਵੀ ਚੈਨਲ ਸਬਸਕ੍ਰਾਈਬ ਕਰੋ, ਤੇ ਅਸੀਂ ਕਰ ਦਿੱਤਾ ਸੀਗਾ ਨਾਲ ਹੀ ਉਦੋਂ ਹੀ। ਤੇ ਵਧੀਆ ਗੱਲ, ਇੱਕ ਦੂਜੇ ਨੂੰ ਸਪੋਰਟ ਕਰੋ। ਜਿਹੜੇ ਛੋਟੇ ਚੈਨਲ ਵਾਲੇ ਨਵੇਂ ਚੈਨਲ ਖੋਲ੍ਹੇ ਆ ਜਿਨ੍ਹਾਂ ਨੇ, ਇੱਕ ਦੂਜੇ ਨੂੰ ਸਪੋਰਟ ਕਰਿਆ ਕਰੋ, ਵੀਡੀਓ ਨੂੰ ਲਾਈਕ ਕਰਿਆ ਕਰੋ ਤੇ ਕਮੈਂਟ ਕਰਿਆ ਕਰੋ ਸੋਹਣਾ ਜਿਹਾ, ਕਿਉਂਕਿ ਚਲੋ ਸਭ ਦੇ ਚੈਨਲ ਚੱਲਣੇ ਚਾਹੀਦੇ ਨੇ। ਹਰ ਕੋਈ ਕਰਦਾ, ਇਹ ਕਿਸੇ ਦੇ ਘਰੋਂ ਨਹੀਂ ਆਣੇ, YouTube ਵੱਲੋਂ ਹੀ ਆਣੇ। ਅਗਰ ਕਿਸੇ ਦਾ ਚੈਨਲ ਹੈ ਤੇ ਸਪੋਰਟ ਕਰੋ ਸਭ ਨੂੰ ਜਿਨ੍ਹਾਂ ਦੇ ਨਵੇਂ ਚੈਨਲ ਨੇ। ਲਓ ਜੀ, ਆਪਾਂ ਪਿਆਜ਼ ਵੀ ਪਾਤੇ ਨੇ ਗ੍ਰੈਂਡ ਕਰਕੇ ਤੇ ਇਹਨੂੰ ਟਾਈਮ ਲੱਗੇਗਾ ਇਹਨੂੰ, ਓਨੇ ਦੇਰ ਆਪਾਂ ਗੁੰਨਦੇ ਹਾਂ ਕੋਲ ਆਟਾ। ਆਟਾ ਗੁੰਨ ਕੇ ਰੱਖ ਲਾਂਗੇ ਕੋਲ ਤੇ ਭਾਂਡੇ ਮਾਂਜਣ ਵਾਲੇ ਵੀ ਹੋ ਜਾਂਦੇ ਆ। ਸਬਜ਼ੀ ਸੁਬਜ਼ੀ ਬਣਾਓ ਨਾ ਜਦੋਂ, ਕੋਈ ਗਰਮੀ ਹੈ, ਬੱਚੇ ਪਾਣੀ ਪੂਣੀ ਪੀਂਦੇ ਰਹਿੰਦੇ ਨੇ ਤੇ ਗਲਾਸ ਗਲੂਸ ਵੀ ਕੋਲ ਕਾਫੀ ਜੂਠੇ ਹੋ ਜਾਂਦੇ ਨੇ। ਤੇ ਆਪਾਂ ਤੜਕਾ ਪਾ ਕੇ ਵਿੱਚ ਕੁੱਕਰ 'ਚ ਤੇ ਫਿਰ ਇਹਨੂੰ ਟਾਈਮ ਲੱਗੇਗਾ ਤੇ ਆਪਾਂ ਗੁੰਨਦੇ ਕੋਲ ਆਟਾ, ਨਾਲੇ ਮਾਂਜ ਲੈਂਦੇ ਹਾਂ ਜੀ ਭਾਂਡੇ। ਰਸੋਈ ਸਾਫ਼ ਕਰਕੇ ਤੇ ਰੋਟੀ ਤੇ ਚਲੋ ਦੇਰ ਨਾਲ ਹੀ ਬਣੇਗੀ ਅਜੇ। ਆਪਾਂ ਸਬਜ਼ੀ ਬਣਾ ਕੇ, ਆਟਾ ਗੁੰਨ ਕੇ, ਰਸੋਈ ਸਾਫ਼ ਕਰਕੇ, ਭਾਂਡੇ ਮਾਂਜ ਕੇ ਰੱਖ ਲਾਂਗੇ। ਹੁਣ ਤੇ ਬੱਚਿਆਂ ਨੂੰ ਵੀ ਦੋ ਤਿੰਨ ਲਗਾਤਾਰ ਛੁੱਟੀਆਂ ਨੇ।
ਹੋਣਾ ਪਿਆ। ਜੀ ਇੱਥੇ ਬੱਚੇ ਸ਼ਾਮ ਨੂੰ ਖੇਡ ਰਹੇ ਨੇ ਤੇ ਵੀਡੀਓ ਨਹੀਂ ਬਣਾਉਣ ਦੇ ਰਹੀਆਂ ਸੀ ਜੀ। ਅੱਜ ਦੇ ਵਲੌਗ 'ਚ ਇੰਨਾ ਹੀ ਜੀ। ਕੱਲ ਨੂੰ ਮਿਲਾਂਗੇ ਇੱਕ ਨਵੇਂ ਵਲੌਗ ਨਾਲ, ਤਦ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ। ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਤੇ ਵੀਡੀਓ ਨੂੰ, ਸੌਰੀ, ਵੀਡੀਓ ਨੂੰ ਤੁਸੀਂ ਪੂਰਾ ਦੇਖਿਆ ਕਰੋ ਤੇ ਲਾਈਕ ਜ਼ਰੂਰ ਕਰ ਦਿਆ ਕਰੋ ਇੱਕ। Bye bye.